ਤੁਹਾਡੀ ਕਲਾਸ ਸਤਾਈ ਬੱਚੇ, ਅਠਾਰਾਂ ਬੱਚੇ ਪੜ੍ਹਨਾ ਨਹੀਂ ਆਉਂਦਾ। Who is responsible? ਕਿੰਨਾ ਚਿਰ ਹੋ ਗਿਆ ਮੈਮ? ਕੋਈ ਜਵਾਬ ਚਾਹੀਦਾ। ਮੈਂ ਬੱਚਾ, ਮੈਨੂੰ ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਂਕ ਨਹੀਂ ਹੈ। ਮੈਨੂੰ ਇੱਕ ਕੌਣ ਇਹਨਾਂ ਦੇ ਇਹਦੇ ਭਵਿੱਖ ਦਾ ਕੌਣ ਜ਼ਿੰਮੇਦਾਰ ਹੈ? ਕੀ ਮੈਂ ਇਹਦੇ ਮਾਤਾ ਪਿਤਾ ਨੂੰ ਮੂੰਹ ਦਿਖਾਊਂਗਾ? She is unable to read and write. ਅੱਜ ਸਿੰਪਲ ਉਹਨੂੰ ਉਹ ਨਹੀਂ ਆਉਂਦਾ, ਮੈਥ ਨਹੀਂ ਆਉਂਦਾ। ਦੋ ਸੌ ਦਿਨ ਆਣਾ ਆਪਾਂ, ਦੋ ਵਜੇ ਛੁੱਟੀ ਹੋ ਜਾਣੀ, ਫਿਰ ਵੀ ਆਪਾਂ ਜੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ ਕੀ ਫਾਇਦਾ ਜੀ? ਕਿਉਂ ਪਾਪ ਕਮਾਉਂਦੇ ਹਾਂ ਆਪਾਂ? This is not the way done. B P O ਨੂੰ ਵੀ ਕਰੋ ਸਸਪੈਂਡ। ਮੈਂ ਬਾਕੀ ਸਭ ਮਾਫ ਕਰ ਦਿੰਦਾ ਜੀ। ਮੈਮ ਤੁਸੀਂ, ਮੈਂ ਤੁਹਾਨੂੰ ਵਿਹਲੇ ਫੜਿਆ। ਸਰ ਕੀ ਹਾਲ ਚਾਲ ਹੈ ਤੁਹਾਡਾ? ਕੀ ਸ਼ੁਭ ਨਾਮ ਤੁਹਾਡਾ?
ਅਜੀਤ ਸਿੰਘ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ?
ਸਰ, ਦੋ ਹਜ਼ਾਰ ਅੱਠ ਤੋਂ ਆਏ।
ਕੀ ਪੜ੍ਹਾਉਂਦੇ ਹੋ ਤੁਸੀਂ?
ਮੈਂ ਸਰ ਪ੍ਰਾਇਮਰੀ Primary.
ਪ੍ਰਾਇਮਰੀ ਟੀਚਰ ਹੋ। ਬੈਠੋ ਬੱਚੋ। ਤੁਹਾਡੇ ਤਾਂ ਕਲਾਸਰੂਮ 'ਚ ਏਸੀ ਲੱਗਾ, ਵਾਹ। ਹੈ ਗੁੜੀਆ ਤੁਸੀਂ
ਇੱਥੇ ਪੜ੍ਹਾਉਂਦੀ ਹਾਂ ਮੈਂ, ਟੀਚਰ ਹਾਂ ਮੈਂ ਇਹਨਾਂ ਦੀ।
ਐਜ਼ ਨਹੀਂ, ਤੁਸੀਂ ਮਹਿਕਮੇ ਵੱਲੋਂ, you are teacher ਜਾਂ
ਸਰ ਨੇ ਬੁਲਾਇਆ ਸੀ ਮੈਨੂੰ।
ਹਾਂਜੀ ਸਰ, ਪੀਟੀਏ ਤੇ ਆਪਣੇ ਕੋਲ ਰੱਖੇ ਹੋਏ ਜੀ।
ਸਰ ਇਹ ਕਿਹਨਾਂ ਵੱਲੋਂ ਨੇ? ਹਾਂ, ਚਲੋ ਕੋਈ ਗੱਲ ਨੀ, ਵਧੀਆ ਗੱਲ ਹੈ ਤਾਂ ਕੋਈ ਗੱਲ।
ਸਾਡੇ ਕੋਲ ਟੀਚਰ ਦੀ ਘਾਟ ਹੈ ਜੀ, ਹਾਂਜੀ, ਉਹਦੇ ਕਰਕੇ ਫਿਰ ਆਪਣੇ ਕੋਲ
ਤੇ ਕਿ ਕੁੱਲ ਸਟਾਫ ਕਿੰਨਾ ਪੋਸਟਡ ਇੱਥੇ?
ਸਰ ਛੇ ਈਟੀਟੀ ਦੀ ਪੋਸਟ ਆਈ, ਵੈਸੇ ਉਹਦੇ ਵਿੱਚੋਂ ਤਿੰਨ ਰੈਗੂਲਰ ਚੱਲ ਰਹੇ ਨੇ, ਤਿੰਨ ਖਾਲੀ ਨੇ ਸਾਡੇ ਕੋਲ।
ਹੂੰ ਕਿੱਥੇ ਨੇ? ਨਹੀਂ, there there are six post, ਤਿੰਨ ਇੱਥੇ ਪੋਸਟਡ ਨੇ।
ਹਾਂਜੀ ਹਾਂਜੀ ਸਰ, ਦੋ ਸੌ ਅਠਾਨਵੇਂ।
ਬੱਚੇ ਕਿੰਨੇ ਨੇ ਤੁਹਾਡੇ ਕੋਲ? ਦੋ ਸੌ ਅਠਾਨਵੇਂ, ਠੀਕ ਹੈ।
ਹਾਂਜੀ।
ਤੇ ਇਕੱਲੀ ਹੀ ਗੁੜੀਆ ਜਾਂ ਹੋਰ ਵੀ ਬੱਚੇ?
ਨਹੀਂ ਕੋਈ।
ਬੱਚਾ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਮਨ।
ਸੁਮਨ, ਸ਼ਾਬਾਸ਼ ਗੁੜੀਆ।
Thank
ਕਿਹੜੀ ਕਲਾਸ ਹੈ?
ਜੀ। ਇਹ ਪੰਜਵੀਂ ਕਲਾਸ।
ਸੁਮਨ ਲੈ ਲਈਏ ਟੈਸਟ ਸਾਰੇ, ਪੜ੍ਹ ਬੱਚੇ ਪੜ੍ਹ ਪਾਉਣਗੇ?
ਜੀ ਹਾਂਜੀ, ਪੜ੍ਹ ਤਾਂ ਲੈਣਗੇ, ਪਰ ਥੋੜ੍ਹਾ ਜਿਹਾ ਔਖਾ ਹੈ ਇਹਨਾਂ ਦਾ ਹਾਲੇ।
ਕਿਉਂ?
ਵਿੱਚ ਮੈਂ ਕਿਉਂਕਿ ਹਾਲੇ ਥੋੜ੍ਹੇ ਟਾਈਮ ਤੋਂ ਪੜ੍ਹਾ ਰਹੀ ਹਾਂ ਨਾ, ਇਹਨਾਂ ਦਾ ਟੀਚਰ ਪਹਿਲਾਂ ਹੈ ਨਹੀਂ ਸੀਗਾ।
ਸਰ, ਟ੍ਰਾਂਸਫਰ ਕਰਾ ਕੇ ਚਲੇ ਗਏ ਸੀ ਟੀਚਰ, ਉਸ ਤੋਂ ਬਾਅਦ ਉਹ ਸਰ ਥੋੜਾ ਸਾਡੇ ਕੋਲ ਸੀ।
ਕਿੱਥੇ ਕੇ ਟ੍ਰਾਂਸਫਰ ਕਰਾ ਕੇ? ਜਿੱਥੇ ਬੱਚੇ ਨਹੀਂ ਜਿੱਥੇ ਬੱਚੇ ਨਹੀਂ ਹੋਣਗੇ। ਇੱਥੇ ਦੋ ਮੈਡਮਾਂ ਬੈਠੀਆਂ ਸੀ, ਕਿੱਥੇ ਗਈਆਂ? ਤੁਸੀਂ ਏਸੀ ਤਾਂ ਸਾਰੇ ਕਲਾਸਰੂਮ ਚ ਲਾਏ ਹੋਏ ਆ ਜੀ।
ਹਾਂਜੀ ਸਰ।
ਸਰ, ਪਹਿਲੀ ਦੂਜੀ ਨੂੰ ਛੁੱਟੀ ਹੋ ਚੁੱਕੀ ਆ।
ਅੱਛਾ, ਤੁਸੀਂ ਕੀ ਕਰਦੇ ਹੋ ਮੈਮ?
ਸਰ, ਫਸਟ ਕਲਾਸ ਦੇ ਇੰਚਾਰਜ।
ਤੁਸੀਂ ਮੈਮ
ਸਰ, ਸਪੈਸ਼ਲ ਬੱਚਿਆਂ ਵਾਲਾ ਆਈ ਦੇ।
ਕਿੰਨੇ ਬੱਚੇ ਤੁਹਾਡੇ ਕੋਲ ਆਈ I T ਚ?
ਸਰ, ਆਰ ਆਰ ਦੇ ਵਿੱਚ ਗਿਆਰਾਂ ਬੱਚੇ ਨੇ ਟੋਟਲ।
ਤੁਹਾਡਾ ਨਾਮ ਮੈਮ? ਸਤਿ ਸ਼੍ਰੀ ਅਕਾਲ ਜੀ।
ਬੈਠੋ ਬੱਚੋ, ਬੈਠੋ। ਮੈਮ, ਕੀ ਪੜ੍ਹਾ ਰਹੇ ਹੋ ਬੱਚਿਆਂ ਨੂੰ?
ਸਰ, ਇਹ ਮੇਰੀ ਕਲਾਸ ਦੀ ਮੈਂ ਥੋੜੇ ਟਾਈਮ ਲਈ ਆਈ ਸੀ, ਮੇਰੇ ਕੋਲ ਪ੍ਰੀ ਪ੍ਰਾਇਮਰੀ ਹੈ।
ਚਲੋ ਫਿਰ ਵੀ ਹੁਣ ਕੀ ਪੜ੍ਹਾ ਰਹੇ ਹੋ?
ਹਾਂਜੀ, ਹੁਣ ਛੇਵਾਂ ਪਾਠ ਪੜ੍ਹਾ ਰਹੇ ਸੀਗੇ।
ਹਾਂ, ਤੇ ਕਿਹਦੀ ਕਲਾਸ ਹੈ?
ਇਹ ਸਰ ਟੀਚਰ ਡੈਪੂਟੇਸ਼ਨ ਤੇ ਹੈ।
ਕਿੱਥੇ ਡੈਪੂਟੇਸ਼ਨ ਤੇ?
ਸਰ, ਤਿੰਨ ਨੰਬਰ ਸਕੂਲ ਜੀ।
ਤਿੰਨ ਤਿੰਨ ਨੰਬਰ ਸਕੂਲ 'ਚ।
ਉਹ ਕਿੱਥੇ ਤਿੰਨ ਨੰਬਰ ਸਕੂਲ?
ਸਰ, ਇੱਥੇ ਹੀ ਮਾਸਟਰ ਜੀ।
ਉੱਥੇ ਕੀ ਬੱਚੇ ਘੱਟ ਹੈ ਉਸ ਕਰਕੇ?
ਇਹ ਸਰ ਪਤਾ ਨਹੀਂ ਜੀ, ਇੱਥੋਂ ਚਲੇ ਗਏ ਸੀ ਜੀ।
ਹਾਂ, ਕਿੰਨੇ ਬੱਚੇ ਤਿੰਨ ਨੰਬਰ ਸਕੂਲ 'ਚ?
ਉੱਥੇ ਪਤਾ ਨਹੀਂ ਜੀ ਕੁਛ ਹੁਣ।
ਬੇਟਾ, ਸੋਲਵ ਕਰ ਲਓਗੇ? ਹਾਂ, ਆਜੋ ਲਿਖਿਆ ਹੋਇਆ। ਹਾਂ, ਕਿਹਨੂੰ ਕਿਹਨੂੰ ਸੋਲਵ ਕਰਨਾ ਆਉਂਦਾ ਹੈ?
ਚਲੋ, ਜਿਹਨੂੰ ਸਵਾਲ ਆਉਂਦਾ ਸੋਲਵ ਕਰੋ ਜਾ ਕੇ।
ਤੁਹਾਡੀ ਕਲਾਸ ਦਾ ਹੀ ਹੈ ਨਾ ਇਹ? ਹਾਂ ਹਾਂ, ਪਰ ਤੂੰ ਕਰ। ਕੌਣ ਕੌਣ? ਪਹਿਲਾਂ ਹੱਥ ਨਹੀਂ, ਇਦਾਂ ਨਹੀਂ, ਪਹਿਲਾਂ ਹੱਥ ਖੜਾ ਕਰਕੇ ਦੱਸੋ ਕੌਣ ਕੌਣ ਕਰ ਸਕਦਾ। ਹੋਰ ਉੱਚੀ ਐਦਾਂ, ਇੱਕ, ਦੋ, ਹੋਰ ਸਿਰਫ ਦੋ ਬੱਚੇ।
ਹੱਥ ਖੜੇ ਕਰੋ।
ਹਾਂ, ਸਿਰਫ ਦੋ ਨੂੰ, ਬਾਕੀਆਂ ਨੂੰ ਨਹੀਂ ਆਉਂਦਾ। ਰੀਡਿੰਗ ਕਰੋ ਪੁੱਤ, ਸ਼ਾਬਾਸ਼। ਨਹੀਂ ਬੇਟਾ, ਸਿਰਫ ਤੂੰ ਕਰ, ਖੜੇ ਹੋ ਕੇ ਉੱਚੀ, ਮੈਨੂੰ ਸੁਣਨਾ ਚਾਹੀਦਾ।
ਸਾਰੇ ਸਾਨੂੰ ਕਹਿਣ ਸਿਆਣੇ। ਅਸੀਂ ਹਾਂ ਬੱਚੇ ਬੀਬੇ ਰਾਣੇ।
ਬਸ ਠੀਕ ਹੈ ਬੇਟਾ, ਹੁਣ ਅਗਲਾ, ਅਗਲੀ ਲਾਈਨ, ਅਗਲਾ। ਹਾਂ, ਇੱਕ ਇੱਕ, ਸ਼ਾਬਾਸ਼ ਪੁੱਤ। ਅਗਲਾ ਪੈਰਾ ਤੂੰ ਪੜ੍ਹੇਗਾ ਆਪਣੇ ਵਾਰੀ ਵਾਰੀ, ਹੈ ਨਾ? ਐਦਾਂ ਜ਼ਿਗਜ਼ੈਗ, ਜਲਦੀ ਸ਼ੁਰੂ ਕਰੋ, ਸ਼ਾਬਾਸ਼। ਬੇਟਾ, ਤੁਸੀਂ ਪੜੋ। ਪੁੱਤ, ਕੀ ਹੋ ਗਿਆ? ਪੜ੍ਹਨਾ, ਡਰਦਾ, ਡਰ ਕੇ ਨਹੀਂ ਪੜ੍ਹ, ਕੀ ਹੋਇਆ? ਹਾਂ, ਪੜ੍ਹ ਕੇ ਸੁਣਾ ਦੇ। ਹਾਂ ਹਾਂ, ਕੀ ਲਿਖਿਆ? ਕਿਹੜਾ ਅੱਖਰ, ਕਿਹੜਾ ਅੱਖਰ ਦੱਸ ਚੱਲ। ਬਹਿ ਜਾ ਪੁੱਤ, ਬਹਿ ਜਾ। ਨਹੀਂ ਪੜ੍ਹ ਪਾਉਂਦਾ ਤੂੰ? ਤੂੰ ਬੇਟਾ ਪੜ੍ਹ।
ਬਿਸਤਰ ਤੋਂ ਜਲਦੀ ਉੱਠ ਜਾਈਏ। ਦੰਦ ਸਾਫ਼ ਤਾਂ ਆਪੇ ਨਹਾਈਏ। ਆਪਣੇ ਆਪ ਬਦਲੀਏ ਬਾਣੇ। ਅਸੀਂ ਹਾਂ ਬੱਚੇ ਬੀਬੇ ਰਾਣੇ।
ਠੀਕ ਹੈ, ਪੜੋ ਬੇਟਾ, ਪੜੋ ਪੁੱਤ, ਸ਼ਾਬਾਸ਼। ਹਾਂ
ਜੀ ਸਰ ਜੀ, ਜਿੰਨੇ ਤੱਕ ਆਉਂਦਾ ਉਹਨੇ ਤੱਕ ਬੋਲੀਏ।
ਹਾਂ ਹਾਂ, ਜਿੰਨਾ ਆਂਦਾ ਪੁੱਤ।
ਹਾਂ। ਹੱਥ ਧੋ ਹੱਥ ਧੋਣ ਹੱਥ ਧੋਣ ਬਿਨਾਂ।
ਪੁੱਤ, ਕੀ ਨਾਮ ਹੈ ਤੇਰਾ?
ਨਵਜੋਤ।
ਨਵਜੋਤ ਪੁੱਤ, ਕਿਹੜੀ ਕਲਾਸ ਹੈ? ਤੀਜੀ ਚ ਤੂੰ ਵੀ? ਕਿਹੜੇ ਸਕੂਲ ਪੜ੍ਹਦਾ ਸੀ ਸ਼ੁਰੂ ਤੋਂ?
ਸਰਨਾ।
ਹਾਂ,
ਲੱਖੋਵਾਲ।
ਬਹਿ ਜਾ ਪੁੱਤ। ਪੁੱਤ, ਤੂੰ ਪੜ੍ਹ। ਹਾਂ ਪੁੱਤ, ਪੜ੍ਹ। ਹਾਂ, ਪੁੱਤ, ਕੀ ਨਾਮ ਹੈ ਤੇਰਾ? ਪੁੱਤ, ਪੜ੍ਹਨਾ ਨਹੀਂ ਆਉਂਦਾ? ਪੁੱਤ, ਤੂੰ ਪੜ੍ਹ ਇੱਥੋਂ ਤੀਜੇ ਪੈਰੇ ਤੋਂ ਪੜ੍ਹੋ। ਹਾਂ, ਉੱਚੀ ਪੁੱਤ, ਸ਼ਾਬਾਸ਼।
ਹੱਥ ਧੋਤਿਆਂ ਬਿਨਾਂ ਨਾ
ਹਾਂ, ਸ਼ਾਬਾਸ਼, ਨਾ ਖਾਈਏ, ਵੈਰੀ ਗੁੱਡ।
ਨਾ ਭੋਜਨ ਨੂੰ ਵਿਅਰਥ
ਗਵਾਈਏ।
ਆਏ।
ਹਾਂ, ਤੁਹਾਡੀ ਸਮਰੱਥ ਦੀ ਅਸੈਸਮੈਂਟ ਕਦੋਂ ਹੋਈ ਸੀ ਜੀ?
ਸਰ, ਜਿਹੜੀ ਹੁਣ ਹੋਈ ਹੈ ਜੀ, ਉਹ ਸਰ ਦਸੰਬਰ ਦੇ ਵਿੱਚ ਹੋਈ।
ਕੀ ਰਿਜ਼ਲਟ ਉਹਦਾ ਲੈ ਕੇ ਆਓ, ਕਰ ਦਿਖਾਓ, ਮੰਗਵਾਓ ਕਿਸੇ ਤੋਂ। ਹਾਂਜੀ ਦਪਿੰਦਰ, ਇੱਕ ਅਨੁਰਾਗ ਨੂੰ ਪੁੱਛੋ ਕੌਣ ਹੈ ਸਮਰੱਥ ਦਾ ਇੰਚਾਰਜ, ਉਹਨੂੰ ਵੀ ਕਰੋ ਫੋਨ। ਹਾਂ ਪੁੱਤ, ਪੜ੍ਹ ਪੁੱਤ। ਨਹੀਂ ਆਂਦਾ ਪੁੱਤ ਪੜ੍ਹਨਾ? ਸ਼ਾਬਾਸ਼ ਪੁੱਤ, ਪੜ੍ਹੋ। ਇੱਥੋਂ ਬੇਟਾ, ਇੱਥੋਂ ਨਹੀਂ, ਇੱਥੋਂ ਆ ਪੜ੍ਹ ਪੁੱਤ। ਹਾਂ ਗੁੜੀਆ, ਤੂੰ ਬੇਟਾ ਇੱਥੋਂ।
ਜੀ ਸਰ ਤੁਸੀਂ
ਨਹੀਂ ਆਂਦਾ ਪੁੱਤ ਤੈਨੂੰ ਪੜ੍ਹਨਾ? ਗੁੜੀ, ਤੇਰਾ ਕੀ ਨਾਮ ਹੈ?
ਜੀ ਚਾਂਦਨੀ।
ਹੈ ਚਾਂਦਨੀ, ਬੱਚਿਆਂ ਨੂੰ ਕਿਉਂ ਨਹੀਂ ਪੜ੍ਹਨਾ ਆਂਦਾ ਪੁੱਤ?
ਚਾਂਦਨੀ। ਜੀ ਸਰ ਜੀ, ਇਹਨਾਂ ਨੇ ਪੜ੍ਹਨਾ ਨਹੀਂ, ਪੜ੍ਹਦੇ ਨਹੀਂ ਹੈਗੇ ਜੀ।
ਕਿਉਂ ਨਹੀਂ ਪੜ੍ਹਦੇ?
ਜੀ ਪਤਾ ਨਹੀਂ।
ਤੁਹਾਨੂੰ ਕਿਹਨੂੰ ਕਿਹਨੂੰ ਨਹੀਂ ਆਂਦਾ ਪੁੱਤ ਪੜ੍ਹਨਾ? ਨਹੀਂ ਆਂਦਾ ਪੁੱਤ? ਕਿਉਂ ਨਹੀਂ ਆਂਦਾ? ਆ ਕਿਹਨੂੰ ਆ ਕੌਣ ਕੌਣ ਸੋਲਵ ਕਰ ਲੂਗਾ? ਸ਼ਾਬਾਸ਼, ਹੋਰ ਦੋ, ਹੋਰ ਤਿੰਨ। ਧਿਆਨ ਨਾਲ ਦੇਖੋ ਇੱਧਰ, ਆਹ ਵਾਲਾ ਸਵਾਲ। ਹਾਂ ਗੁੜੇ, ਕਰ ਲੇਂਗੀ ਪੁੱਤ? ਕਿਉਂ ਕਰ ਲੇਂਗੀ ਪੁੱਤ ਤੂੰ? ਕੌਣ ਹੈ ਦਪਿੰਦਰ ਸਮਰੱਥ ਦਾ ਇੰਚਾਰਜ? ਸਰ, ਕਿਉਂ ਨਹੀਂ ਆ ਰਹੇ ਬੱਚਿਆਂ ਨੂੰ? ਆਓ ਦੱਸੋ, ਇੱਧਰ ਆਓ, ਬੈਠੋ ਕੁਰਸੀ ਤੇ ਆਓ, ਬੈਠੋ। ਸਤਾਈ ਬੱਚੇ ਨੇ, ਬੈਠੋ ਬੈਠੋ। ਤੇ ਸਤਾਈ ਚੋਂ ਮੇਰੇ ਹਿਸਾਬ ਨਾਲ ਸਿਰਫ ਸੱਤ ਅੱਠ ਨੂੰ ਪੜ੍ਹਨਾ ਆਉਂਦਾ, ਬਾਕੀ ਕਿਉਂ ਨਹੀਂ ਪੜ੍ਹਦੇ? ਕੀ ਪ੍ਰੋਬਲਮ ਹੈ?
ਸਰ, ਟੀਚਰ ਦੀ ਘਾਟ ਹੈ ਜੀ।
ਸਰ, ਤੁਸੀਂ ਤਾਂ ਹੈ ਹੀ ਹੋ, ਜਿਹੜੇ ਬੱਚੇ ਇੱਥੇ ਪੜ੍ਹਾ ਰਹੇ ਆ ਜਿਹੜੇ ਹੈ ਉਹ ਕਿੱਥੇ ਗਏ? ਕੋਈ ਤੀਜੀ ਕਲਾਸ 'ਚ ਆ ਕੇ ਹੁਣ ਤੱਕ ਪੜ੍ਹਦੇ, ਤੀਜੀ ਚ ਪੜ੍ਹਨਾ ਨਹੀਂ ਆਇਆ, ਊੜਾ ਐੜਾ ਨਹੀਂ ਆਪਾਂ ਸਿਖਾ ਸਕੇ ਬੱਚੇ ਵਿਚਾਰੇ। ਕੀ ਕਰਾਂਗੇ ਆਪਾਂ ਇਹਨਾਂ ਦਾ? ਮੈਂ ਹੁਣ ਉੱਥੇ ਇੱਕ ਸਕੂਲ 'ਚ ਗਿਆ ਸੀ, ਆ ਨਾਲ ਸੀਗੇ ਤੁਹਾਡੇ ਲੋਕਲ ਮੀਡੀਆ ਦੇ ਸਾਥੀ, ਸੀਨੀਅਰ ਸੈਕੰਡਰੀ ਸਕੂਲ 'ਚ ਗਿਆ। ਉੱਥੇ ਜਿਹੜੇ ਬਸ ਚਾਰ ਨੰਬਰ ਸਕੂਲ ਦੇ ਬੱਚੇ ਆ, ਉਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ। ਉਹ ਚਾਹੇ ਫਿਰ ਉਹ ਚਾਹੇ ਅੱਠਵੀਂ ਚਲੇ ਜਾਣ, ਉਹ ਦਸਵੀਂ ਚਲੇ ਜਾਣ, ਉਹ ਬਾਰ੍ਹਵੀਂ ਚਲੇ ਜਾਣ, ਉਹ ਤਾਂ ਵਿੱਦਿਆ ਤੋਂ ਦੂਰ ਰਹਿ ਗਏ।
ਠੀਕ ਹੈ, ਆਪਣੀ ਪ੍ਰੋਬਲਮ ਹੈ, ਮਹਿਕਮੇ ਦੀ, ਠੀਕ ਹੈ, ਇੱਥੇ ਸਾਈਡ ਤੇ ਪੈ ਗਿਆ ਮਾਛੀਵਾੜਾ, ਇੱਥੇ ਨਹੀਂ, ਪਰ ਫਿਰ ਵੀ ਤਾਂ ਕਿ ਇਕੱਲਾ ਬੰਦਾ ਮੈਨੂੰ ਦੇ ਦਿਓ, ਮੈਂ ਬੱਚੇ ਸਿਖਾਊਂਗਾ ਜੀ ਦੋ ਸੌ। ਤਾਂ ਕਿ ਅਸੀਂ ਇਹਨਾਂ ਦੇ ਕੀ ਫਾਇਦਾ ਜੀ? ਆ ਬੱਚੇ ਆ ਪੜ੍ਹ ਨਹੀਂ ਪਾ ਰਿਹਾ, ਕੀ ਕਰੂਗਾ ਜ਼ਿੰਦਗੀ 'ਚ? ਹੁਣ ਤੁਸੀਂ ਤਾਂ ਪੰਜਵੀਂ 'ਚ ਇਹਨੂੰ ਪਾਸ ਕਰਕੇ ਭੇਜ ਦੋਗੇ, ਕੀ ਉਹਦਾ ਭਵਿੱਖ ਹੈ ਬੱਚੇ ਦਾ? ਉਹਦੇ ਮਾਤਾ ਪਿਤਾ ਨੇ ਆਸ ਰੱਖੀ ਹੈ ਕਿ ਮੇਰਾ ਕੋਸ਼ਿਸ਼ ਨਾਲ ਨਹੀਂ ਸਰ, ਇਹ ਆਪਾਂ ਸਾਰਾ ਇਦਾਂ ਨਹੀਂ ਕੰਮ ਬਣਨਾ ਜੀ।
ਸਰ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ।
This is not the way. ਮੈਨੂੰ ਜਵਾਬ ਚਾਹੀਦਾ, ਬੱਚੇ ਕਿਉਂ ਨਹੀਂ ਪੜ੍ਹਦੇ? ਕੁਛ ਮੇਰਾ ਦਿਲ ਰੋ ਰਿਹਾ, ਮੈਂ ਜਾਨੀ ਇਸ ਵਾਰ ਰੋ, ਕੀ ਕਰਨਗੇ ਬੱਚੇ ਸਰ? ਆਪਾਂ ਕੀ ਵਫਾ ਨਾ ਕਰ ਰਹੇ ਹਾਂ ਆਪਾਂ ਆਪਣੇ ਕਿੱਤੇ ਨਾਲ ਜਾਂ ਉਹਦੇ ਨਾਲ? ਤੁਸੀਂ ਤਿੰਨ ਟੀਚਰਸ ਤਾਂ ਹੋ ਨਾ, ਉਹ ਜਿਹੜੀਆਂ ਮੈਡਮਾਂ ਬੈਠੀਆਂ ਸੀ, ਬੁਲਾ- ਬੈਠ ਬੁਲਾਇਓ ਉਹਨਾਂ ਨੂੰ ਜਰਾ, ਜਿਹੜੀ ਕਹਿੰਦੇ ਸੀ ਪਲੱਸ ਵਨ ਚ, ਬੁਲਾਓ ਉਹਨਾਂ ਨੂੰ।
ਸਰ, ਫਸਟ ਜੀ।
ਫਸਟ ਵਿੱਚ ਕੀ ਸਿਖ ਹਾਂ ਹਾਂ ਫਸਟ ਵਿੱਚ ਕੀ ਸਿਖਾਉਂਦੇ ਆ, ਦੱਸੋ।
ਸਰ, ਉਹਨਾਂ ਨੂੰ ਅਲਫਾਬੈਟਸ ਨੇ ਤੇ ਪੰਜਾਬੀ ਦੇ ਵਿੱਚ ਊੜੇ ਆੜੇ ਤੋਂ ਸਟਾਰਟ ਕਰਕੇ ਹੁਣ ਮਾਤਰਾ ਨੇ।
ਹਾਂ ਇਹ ਬੱਚਿਆਂ ਨੂੰ ਆਂਦਾ ਨਹੀਂ ਮੈਮ। ਚਲੋ ਤੁਸੀਂ ਤਾਂ ਕਹਿਤਾ ਜੀ ਮੈਂ ਛੋਟ ਮੇਰੀ ਕਲਾਸ ਨਹੀਂ ਹੈ। ਇਹ ਕਹਿੰਦੇ ਟੀਚਰ ਤੁਸੀਂ, ਤੁਹਾਨੂੰ ਦੋਨਾਂ ਨੂੰ ਮੈਂ ਵਿਹਲੇ ਬੈਠੇ ਫੜਿਆ ਉੱਥੇ। ਤੁਹਾਡੀ ਕਲਾਸ ਸਤਾਈ ਬੱਚੇ, ਅਠਾਰਾਂ ਬੱਚਿਆਂ ਨੂੰ ਪੜ੍ਹਨਾ ਨਹੀਂ ਆਂਦਾ। Who is responsible? ਮੈਂ ਐਜ਼ ਐਜੂਕੇਸ਼ਨ ਮਿਨਿਸਟਰ, ਯਾਨੀ ਅਸੀਂ ਸਾਰਾ ਕੁਝ ਦਾਇਆ ਹੋਇਆ ਸਾਰਾ ਦਿਨ।
ਸਰ, ਅਸੀਂ ਟਾਈਮ ਟੂ ਟਾਈਮ ਵਿੱਚੋਂ ਟੀਚਰ ਟਾਈਮ ਕੱਢ ਕੇ ਇਸ ਕਲਾਸ ਨੂੰ ਵੀ ਕਰਵਾ ਰਹੇ ਹਾਂ।
ਮੈਮ ਤੁਸੀਂ ਪ- ਬੱਚੇ ਇਹ ਬਾਹਰੋਂ ਆਏ ਨੇ? ਪਹਿਲਾਂ ਮੈਨੂੰ ਅਠਾਰਾਂ ਦਾ ਮੈਨੂੰ ਚਾਹੀਦਾ ਡਿਟੇਲ ਕਿ ਅਠਾਰਾਂ ਚੋਂ ਕਿੰਨੇ ਬੱਚੇ ਇਸੇ ਸਕੂਲ 'ਚ ਪੜ੍ਹ ਰਹੇ ਨੇ। ਪੁੱਤ ਆਈ ਜਰਾ, ਹਟਿਓ ਜਰਾ ਇੱਕ ਸੈਕਿੰਡ ਭਾਈ ਸਾਹਿਬ। ਮੈਂ ਪੁੱਤ ਆ ਜਾ, ਕਿੰਨੇ ਚਿਰ ਤੋਂ ਪੜ੍ਹ ਰਿਹਾ ਤੂੰ ਬੇਟਾ? ਤੂੰ ਕਿੰਨੇ ਚਿਰ ਤੋਂ ਪੜ੍ਹਦੀ ਹੈ ਇਸ ਸਕੂਲ 'ਚ? ਕਿੰਨੇ ਚਿਰ ਤੋਂ ਪੜ੍ਹ ਰਹੀ ਹੈ? ਤਿੰਨ ਸਾਲ ਤੋਂ ਤੁਹਾਡੇ ਸਕੂਲ 'ਚ ਪੜ੍ਹ ਰਹੀ ਮੈਂ। ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ? ਕਿੰਨਾ ਚਿਰ ਹੋ ਗਿਆ ਮੈਮ? ਕੋਈ ਜਵਾਬ ਚਾਹੀਦਾ। ਮੈਂ ਬੱਚੇ ਮੈਨੂੰ ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਂਕ ਨਹੀਂ ਹੈ, ਮੈਨੂੰ ਇੱਕ ਮਜ਼ਾ ਮੇਰੇ ਇਹ ਕੀ ਕੀ ਫਾਇਦਾ ਜੇ ਅੱਜ ਨਾਂ ਦੇ ਪਤਾ ਨਹੀਂ। ਸੋ ਰੋਜ਼ ਅਫਸਰ ਵੀ ਰਿਪੋਰਟਾਂ ਬਣਾ ਕੇ ਭੇਜੀ ਜਾਂਦੇ ਜੀ, ਠੀਕ ਹੈ ਜੀ, ਸਾਰਾ ਕੁਝ ਵਧੀਆ। ਕੌਣ ਇਹਨਾਂ ਦੇ ਇਹਦੇ ਭਵਿੱਖ ਦਾ ਕੌਣ ਜ਼ਿੰਮੇਦਾਰ ਹੈ? ਕੀ ਮੈਂ ਇਹਦੇ ਮਾਤਾ ਪਿਤਾ ਨੂੰ ਮੂੰਹ ਦਿਖਾਊਂਗਾ ਮੈਂ ਵੀ?
ਇਹੀ ਹੋਇਆ ਸਰ ਵੀ ਇੱਥੋਂ ਜੋ ਟੀਚਰ ਸੀ ਜੋ।
ਸਰ, ਤੁਸੀਂ ਮੈਨੂੰ ਕਿਹਾ ਕਿ ਤੁਹਾਡੇ ਕੋਲ ਟੀ- ਤੁਹਾਡੇ ਕੋਲ ਆਹ ਤਿੰਨ ਟੀਚਰ ਬੈਠੇ ਨੇ, ਤਿੰਨ ਸਾਲ ਤੋਂ ਬੱਚੀ ਪੜ੍ਹ ਰਹੀ ਹੈ, ਦੱਸੋ। She is unable to read and write. ਅੱਜ ਸਿੰਪਲ ਉਹਨੂੰ ਉਹ ਨਹੀਂ ਆਂਦਾ, ਮੈਥ ਨਹੀਂ ਆਂਦਾ, ਇੱਕ ਸਬਜੈਕਟ ਚਲੋ ਮੰਨਿਆ ਕੋਈ ਇੱਕ ਬੱਚਾ ਹੈ, ਕੋਈ ਮਾਈਗ੍ਰੈਂਟ ਹੈ, ਕੋਈ ਬਾਹਰੋਂ ਆ ਗਿਆ। ਤਿੰਨ ਸਾਲ ਤੋਂ ਉਹ ਇੱਥੇ ਹੈ, ਤੁਸੀਂ ਕੀ ਸਿਖਾਇਆ ਉਹਨੂੰ ਤਿੰਨ ਸਾਲ ਤੋਂ? ਬੱਚਾ ਤੈਨੂੰ ਕੀ, ਇੱਧਰ ਆ ਪੁੱਤ, ਆ ਜਾ, ਘਬਰਾ ਨਾ ਮੇਰੀ ਬੱਚੀ, ਇੱਧਰ ਆ। ਕੀ ਨਾਮ ਹੈ ਤੇਰਾ? ਰੋਸ਼ਨੀ। ਪੁੱਤ ਇੱਧਰ ਆ। ਕੀ ਆਂਦਾ ਬੇਟਾ ਤੈਨੂੰ?
ਪੂਰਾ
ਹਾਂ, ਆਂਦਾ ਸਾਰਾ?
A B C.
ਹਾਂ, ਸਾਰੀ ਆਂਦੀ ਹੈ ਪੁੱਤ। ਫਿਰ ਤੂੰ ਪੜ੍ਹ ਕਿਉਂ ਨਹੀਂ ਪਾਉਂਦੀ? ਇਹ ਕਿਉਂ ਨਹੀਂ ਪੜ੍ਹ ਪਾਉਂਦੀ? ਆ ਜਾ ਮੇਰੇ ਬੱਚੇ, ਕਿਉਂ ਨਹੀਂ ਪੜ੍ਹ ਪਾਉਂਦੇ? ਕਿਉਂ ਨਹੀਂ ਆਂਦਾ ਪੁੱਤ?
ਸੋਲ੍ਹਵਾਂ ਆਉਂਦਾ।
ਪੜ੍ਹੋ ਪੁੱਤ, ਆਉਂਦਾ।
ਜੀ ਸਰ ਜੀ, ਸੋਲ੍ਹਵਾਂ ਕੱਢ ਕੇ ਦੇਖੋ ਇਹਨੂੰ ਆਉਂਦਾ।
ਉਹ ਕਿਉਂ ਆਂਦਾ? ਉਹ ਕਿਵੇਂ ਆਂਦਾ?
ਜੇ ਇਹਨੇ ਯਾਦ ਕੀਤਾ।
ਉਹ ਤਾਂ ਯਾਦ ਹੈ ਨਾ, ਫਿਰ ਉਹਦਾ ਕੀ? ਉਹ ਤਾਂ ਕਹਿੰਦੀ ਸੋਲ੍ਹਵਾਂ ਜੋ ਯਾਦ ਕਰਾਤਾ, ਉਹ ਆਪਾਂ ਨੂੰ ਬੱਚੇ ਨੂੰ ਪੜ੍ਹਾ ਦਿੱਤਾ। ਇਹ ਤਾਂ ਆਂਦਾ ਅਠਾਰਾਂ ਚੋਂ ਸੱਤ ਬੱਚੇ ਇਹਨੂੰ ਆਂਦਾ ਜੀ, ਬੱਚੇ ਸੱਤ ਬੱਚੇ, ਉਹ ਤਾਂ ਆਪ ਬੱਚੀ ਉਹ ਹੈ। ਕਿੱਥੇ ਹੈ ਤੁਹਾਡੀ ਸਮਰੱਥ ਸਮਰੱਥ ਦੀ ਉਹ?
ਇਹ ਤੁਸੀਂ ਤਿੰਨ ਨੰਬਰ ਕਿਸ ਤਰੀਕੇ ਨਾਲ ਲਾਏ ਆਊਟ ਆਫ ਫਾਈਵ?
ਨਹੀਂ
ਹਾਂ ਹਾਂ
ਨਹੀਂ ਸਰ, ਇਹਦੇ ਵਿੱਚ ਪੈਟਰਨ ਹੁੰਦੇ ਨੇ, ਇੱਕ, ਦੋ, ਤਿੰਨ, ਵੀ ਕਰ ਸਕਦਾ, ਨਹੀਂ ਕਰ ਸਕਦਾ ਤੇ ਜਾਂ ਚੰਗੀ ਤਰ੍ਹਾਂ ਕਰਦਾ ਸਰ।
ਹਾਂ ਹਾਂ, ਤਾਂ ਤੁਸੀਂ ਆਪਾਂ ਤਾਂ ਸਾਰੇ ਤਿੰਨ ਤਿੰਨ ਲਾ ਕੇ ਭੇਜੇ ਆ ਜੀ, ਸਾਰੇ ਤਿੰਨ ਤਿੰਨ ਲਾ ਕੇ ਭੇਜੇ ਸਾਰਿਆਂ ਦੇ, ਸਾਰੇ ਤਿੰਨ ਤਿੰਨ ਲਾ ਕੇ ਭੇਜੇ ਆ ਕਿ ਹਾਂ ਬਸ ਬਹੁਤ ਵਧੀਆ।
ਉਹਦੇ ਅਕੋਰਡਿੰਗ ਹੈ ਸਰ।
ਇੱਕ ਬੱਚਾ ਸਿੰਗਲ, ਇੱਕ ਬੱਚੇ ਦਾ ਇੱਕ ਹੈ, ਬਾਕੀ ਸਾਰੇ ਤਿੰਨ ਤਿੰਨ ਹੈ। ਸਰ ਦੇਖੋ ਜੇ ਆਪਾਂ ਹਜੇ ਵੀ ਆਪਣੀ ਗਲਤੀ ਨਹੀਂ ਮੰਨਾਂਗੇ, ਗਲਤੀ ਕਿੱਥੇ ਗਤੀਵਿਧੀ ਤੁਸੀਂ ਲਿਖਿਆ ਅੰਕ ਜਾਂ ਸਿੱਖਿਆ ਦੀ ਪਛਾਣ, ਜੋੜ ਘਟਾਓ ਜਮਾ, ਕਹਾਣੀ ਦਾ ਸੁਣ ਸਮਝਣਾ, ਪੜ੍ਹਨਾ ਲਿਖਣਾ, ਪੜ੍ਹ ਤਾਂ ਪਾ ਨਹੀਂ ਰਹੇ ਬੱਚੇ। ਤੁਸੀਂ ਤਿੰਨ ਨੰਬਰ ਲਾਏ ਉਹਦੇ ਕਿ ਹਾਂ ਵੀ ਪੜ੍ਹ ਪਾ ਰਿਹਾ, ਇਹੀ ਰਿਪੋਰਟ ਉੱਤੇ ਆ ਜਾਊਗੀ ਇਹਦੇ ਤੇ, ਚਲੋ ਬਹੁਤ ਵਧੀਆ ਜੀ। ਨਹੀਂ ਆਪਾਂ ਸਰ ਨੌਕਰੀ ਕਿੰਨੀ ਤਨਖਾਹ ਤੁਹਾਡੀ? ਮੇਰੇ ਤੋਂ ਬਾਅਦ ਤਨਖਾਹ ਹੋਣੀ ਹੈ, ਕਿੰਨੀ ਸੈਲਰੀ ਹੈ ਤੁਹਾਡੀ? ਦੋ ਸੌ ਦਿਨ ਆਣਾ ਆਪਾਂ, ਦੋ ਵਜੇ ਛੁੱਟੀ ਹੋ ਜਾਣੀ, ਫਿਰ ਵੀ ਆਪਾਂ ਜੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ ਕੀ ਫਾਇਦਾ ਜੀ? ਕਿਉਂ ਪਾਪ ਕਮਾਉਂਦੇ ਹਾਂ ਆਪਾਂ? ਅਸੀਂ ਸਾਰਿਆਂ ਨੂੰ ਤੁਹਾਨੂੰ ਸ਼ੋ ਕਾਜ਼ ਨੋਟਿਸ ਇਸ਼ੂ ਕਰ ਰਹੇ ਹਾਂ। This is not the way done. B P O ਨੂੰ ਵੀ ਕਰੋ ਸਸਪੈਂਡ। ਹਾਂ ਨਹੀਂ ਨਹੀਂ, ਸੌਰੀ ਦਾ ਕੋਈ ਮਤਲਬ ਨਹੀਂ, ਮੈਂ ਬਾਕੀ ਸਭ ਮਾਫ ਕਰ ਦਿੰਦਾ ਜੀ। ਮੈਮ ਤੁਸੀਂ, ਮੈਂ ਤੁਹਾਨੂੰ ਵਿਹਲੇ ਫੜਿਆ, ਤੁਸੀਂ ਮੇਰੀ ਤਿੰਨ ਸਾਲ ਤੋਂ ਬੱਚੇ ਪੜ੍ਹ, ਤੁਸੀਂ ਕਹਿ ਰਹੇ ਟੀਚਰ ਨਹੀਂ ਹੋ ਬੱਚੇ। ਅੱਠ ਸਤਾਈ ਚੋਂ ਅਠਾਰਾਂ, ਸਤਾਈ ਚੋਂ ਅਠਾਰਾਂ ਬੱਚੇ। ਇਸ ਤੋਂ ਬਾਅਦ ਮੈਂ ਇੱਥੇ ਸਪੈਸ਼ਲੀ ਆਇਆ ਕਿਉਂਕਿ ਜਿਹੜਾ ਸੀਨੀਅਰ ਸੈਕੰਡਰੀ ਸਕੂਲ, ਉਹ ਮੇਰਾ ਜਿਹੜਾ ਬੱਚਾ ਛੇਵੀਂ ਚ ਉਹ ਵੀ ਪਤਾ ਨਹੀਂ, ਸਿਰਫ ਤੁਹਾਡੇ ਸਕੂਲ ਦੇ ਬੱਚੇ ਉੱਥੇ ਇੱਦਾਂ ਆ ਰਹੇ ਆ।
ਸਾਡੀ ਤਾਂ ਏਸੀ ਲੱਗੇ ਹੋਏ ਨੇ ਕਲਾਸ, ਬੰਦੇ ਵਧੀਆ ਕਲਾਸਰੂਮ ਤੁਹਾਨੂੰ ਬਣਾ ਕੇ ਪੂਰੀ ਫੈਸਿਲਿਟੀ ਦਿੱਤੀਆਂ ਹੋਈਆਂ ਨੇ, ਫਿਰ ਤੁਸੀਂ ਪੜ੍ਹਾ ਨਹੀਂ ਸਕਦੇ, ਕੀ ਫਾਇਦਾ?
ਸਰ, ਅੱਜ ਮਾਛੀਵਾੜਾ ਦੇ ਸਕੂਲਾਂ ਦੇ ਵਿੱਚ ਅਚਨਚੇਤ ਤੁਹਾਡੀ ਚੈਕਿੰਗ ਹੋਈ ਆ ਤੇ
ਜੀ ਮਾਛੀਵਾੜੇ ਤੋਂ ਲਗਾਤਾਰ ਜੀ ਕੰਪਲੇਂਟਸ ਆ ਰਹੀਆਂ ਸੀ, ਮੀਡੀਆ ਨੇ ਵੀ ਜਾਗਰੂਕ ਕੀਤਾ ਸੀ, ਤੁਸੀਂ ਵੀ ਆਪਣਾ ਫਰਜ਼ ਬਖੂਬੀ, ਪਲੱਸ ਮੈਨੂੰ ਬਹੁਤ ਸਾਰੇ ਪੇਰੈਂਟਸ ਦੇ ਕਮੈਂਟਸ ਆਏ ਸੀ ਕਿ ਸਾਡੇ ਬੈਲਟ ਦੇ ਵਿੱਚ ਸਕੂਲਾਂ ਦੀ ਚੈੱਕ ਤੇ ਆ ਕੇ ਜਿਹੜਾ ਹੈ ਅੱਜ ਅਸੀਂ ਕੁਝ ਸਕੂਲਾਂ 'ਚ ਗਏ ਹਾਂ ਤੇ ਕਾਫੀ ਵਧੀਆ ਕੰਮ ਇਨਫਰਾਸਟ੍ਰਕਚਰ ਵਾਈਜ਼ ਹੋਇਆ, ਹੋਰ ਜੋ ਸੁਧਾਰ ਕਰਨ ਦੀ ਲੋੜ ਆ ਉਹਨਾਂ ਨੂੰ ਨੋਟਿਸ ਲਿਆ। ਤੇ ਕੁਝ ਸਕੂਲਾਂ ਦੇ ਵਿੱਚ ਜਿਹੜਾ ਹੈ ਟੀਚਰਸ ਦੀ ਕਮੀ ਹੈ, ਕਿਉਂਕਿ ਸਾਈਡ 'ਤੇ ਪੈਣ ਕਰਕੇ, ਬੇਟ ਦਾ ਇਲਾਕਾ ਹੋਣ ਕਰਕੇ ਇੱਥੇ ਟੀਚਰਸ ਜਿਹੜਾ ਹੈ ਟ੍ਰਾਂਸਫਰ ਕਰਾਏ ਜਾਂਦੇ, ਉਸ ਦਾ ਵੀ ਹੱਲ ਕਰਾਂਗੇ ਅਸੀਂ ਪੂਰਾ। ਮੈਂ ਮਾਛੀਵਾੜੇ ਦੇ ਸਾਰੇ ਆਪਦੇ ਰਾਹੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਯਕੀਨ ਦਿਵਾਉਂਦਾ ਕਿ ਸਕੂਲਾਂ 'ਚ ਤੁਹਾਨੂੰ ਤੁਸੀਂ ਬਹੁ ਗੁਣ ਜਿਹੜਾ ਗੁਣਵੱਤੀ ਸੁਧਾਰ ਦੇਖਣ ਨੂੰ ਮਿਲੂਗੇ।
ਕੀ ਰੀਜ਼ਨ ਦੇਖਿਆ ਤੁਸੀਂ ਪੰਜਾਬੀ ਬੱਚਿਆਂ ਨੂੰ ਕਾਫੀ ਘੱਟ ਆਉਂਦੀ ਆ ਜੀ?
ਜਿਹੜਾ ਜੀ ਦੇਖੋ ਇਹ ਇਸ ਸਕੂਲ 'ਚ ਜਦੋਂ ਆਪਾਂ ਸੀਨੀਅਰ ਸੈਕੰਡਰੀ, ਉੱਥੋਂ ਪਤਾ ਲੱਗਿਆ ਕਿ ਵੀ ਇੱਕ ਖਾਸ ਪ੍ਰਾਇਮਰੀ ਸਕੂਲ ਦੇ ਬੱਚੇ ਪੜ੍ਹ ਨਹੀਂ ਪਾ ਰਹੇ ਸੀ, ਤਾਂ ਉੱਥੋਂ ਆ ਕੇ ਇੱਥੇ ਦੇਖਿਆ, ਤੁਸੀਂ ਦੇਖਿਆ ਵੀ ਇੱਥੇ ਤਿੰਨ ਟੀਚਰ ਨੇ, ਇੱਕ ਪੀ ਟੀ ਦੇ ਟੀਚਰ ਵੀ ਹੈ, ਚਾਰ ਟੀਚਰ ਹੋਣ ਦੇ ਬਾਵਜੂਦ ਜਿਹੜੇ ਬੱਚੇ ਪੜ੍ਹ ਨਹੀਂ ਪਾ ਰਹੇ।
ਜੀ ਜੀ।
ਸਾਡੇ ਕੋਲ ਹਰ ਤਰ੍ਹਾਂ ਦਾ ਅਧਿਆਪਕ ਨੇ। ਜਿਵੇਂ ਕੱਲ੍ਹ ਮੈਂ ਤੁਹਾਡੇ ਹੀ ਇਲਾਕੇ ਦੇ ਇੱਕ ਸਕੂਲ ਦਾ ਜਿਹੜਾ ਘੁਲਾਲ ਪਿੰਡ ਦੇ ਸਕੂਲ ਦੇ ਵਿੱਚ ਤੁਸੀਂ ਜਾ ਕੇ ਦੇਖੋ, ਜਿੱਥੇ ਚੰਗੇ ਟੀਚਰ ਨੇ, ਸਾਰੇ ਬੱਚੇ ਬਹੁਤ ਵਧੀਆ, ਪਰ ਇੱਥੇ ਬੜਾ ਅਫਸੋਸ ਹੋਇਆ ਤੇ ਇਹਨਾਂ ਟੀਚਰਸ ਦੀ ਜਿਹੜੀ ਜਵਾਬਦੇਹੀ ਤੈਅ ਹੋਊਗੀ।
ਹਾਂਜੀ।
ਸਤਾਈ ਬੱਚਿਆਂ ਦੇ ਚੋਂ ਅਠਾਰਾਂ ਜਿਹੜੇ ਪੜ੍ਹ ਨਹੀਂ ਪਾ ਰਹੇ ਸੀ ਤੇ ਉਹਨਾਂ ਦੀ ਜਵਾਬਦੇਹੀ ਤੈਅ ਹੋਊਗੀ, ਜਿਹੜੇ ਸੀਨੀਅਰ ਵੀ ਇਨਸਪੈਕਸ਼ਨ ਟੀਮਸ ਉਹਨਾਂ ਦੀ ਵੀ ਜਵਾਬਦੇਹੀ ਤੈਅ ਕਰਾਂਗੇ।
ਸਰ, ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤੁਸੀਂ ਚੈਕਿੰਗ ਕੀਤੀ ਹੈ, ਉੱਥੇ ਸਟਾਫ ਦੀ ਬਹੁਤ ਵੱਡੀ ਘਾਟ ਹੈ।
ਸਰ, ਨੌ ਸੌ ਪੌਣੇ ਨੌ ਸੌ ਬੱਚਾ, ਛੱਬੀ ਟੀਚਿੰਗ ਸਟਾਫ ਹੈ।
ਹਾਂਜੀ।
ਸਿਰਫ ਲੈਕਚਰਰ ਕਾਡਰ ਦੀ ਜਿਹੜੀ ਹੈ ਘਾਟ ਹੈ, ਬਾਕੀ ਸਾਰੇ ਟੀਚਰ ਉੱਥੇ ਪੂਰੇ ਨੇ। ਉਹਦਾ ਵੀ ਜਿਹੜਾ ਅਲਟੀਮੇਟਲੀ, ਜਿਹੜਾ ਇਮੀਡੀਏਟਲੀ ਹੱਲ ਇਹ ਕਰਾਇਆ ਕਿ ਅ, ਉੱਥੇ ਇੰਟਰੈਕਟਿਵ ਪੈਨਲ ਆ ਜਾਣਗੇ, ਤਾਂ ਅਸੀਂ ਆਨਲਾਈਨ ਕਲਾਸਿਸ ਤਾਂ within seven to ten days ਸ਼ੁਰੂ ਕਰਾ ਦਾਂਗੇ। ਸਾਡੇ ਆਪ ਜੀ ਜਾਣਦੇ ਹੋ ਕਿ ਇਸ ਵਕਤ ਸੁਪਰੀਮ ਕੋਰਟ ਤੋਂ ਰੋਕ ਲੱਗੀ, ਪੰਤਾਲੀ ਸੌ ਪ੍ਰਮੋਸ਼ਨਾਂ ਤੇ ਰੋਕ ਲੱਗੀ ਹੋਈ ਹੈ। ਉਸ ਦਾ ਵੀ ਅਸੀਂ ਹੱਲ ਕਰ ਰਹੇ ਹਾਂ, ਪਲੱਸ ਨਿਊ ਰਿਕਰੂਟਮੈਂਟ ਵੀ ਆ ਰਹੀ ਹੈ ਤੇ ਉਹ ਸਾਰੀ ਰਿਕਰੂਟਮੈਂਟ ਦੀ ਸ਼ਰਤ ਹੀ ਰੱਖਾਂਗੇ ਕਿ ਸਿਰਫ ਰੂਰਲ ਸਕੂਲਾਂ 'ਚ ਜਾਣਾ ਜਾਂ ਸ਼ਹਿਰਾਂ ਤੋਂ ਦੂਰ ਜਾਣਾ।
ਇੱਕ ਹੋਰ ਸਵਾਲ ਸਰ।
ਜੀ, ਪੁੱਛੋ ਜੀ।
ਇਹ ਸਤਲੁਜ ਬੰਦ ਦੇ ਕਿਨਾਰੇ ਜੀ ਪਿੰਡ ਲੱਗਦੇ ਆ ਜੀ।
ਮੇਰੇ- ਮੇਰੇ ਫਿਰ ਮੇਰਾ ਮੇਰਾ ਜਿਹੜਾ ਮੈਨੂੰ ਮੇਰੇ ਦਾਇਰੇ ਤੱਕ।